ਔਰ ਇਹ ਜੀ ਆਪਣੇ 파ਰਤ 호텔 ਹੈ ਆਪਣੇ ਲਿਵਰਟੀ ਮਾਰਕੀਟ ਦੇ ਉਥੋਂ ਇੱਕ ਸਾਨੂੰ ਇਨਫੋਰਮੇਸ਼ਨ ਰੀਸੀਵ ਹੋਈ ਸੀ ਕਿ ਇੱਕ ਨੌਜਵਾਨ ਹੈ ਸੈਲਿਸ਼ ਕਰਕੀ ਉਹਦਾ ਨਾਮ ਹੈ ਕਿ ਉਹ ਫੇਅਰ ਫੀਲ ਮੈਰੀਓਰਡ ਦੇ ਵਿੱਚ ਐਜ਼ ਅ ਸ਼ੈਫ ਉਹ ਕੰਮ ਕਰਦਾ ਤੇ ਉਥੇ ਉਹਨੇ ਆਪਣੇ ਜਿੱਥੇ ਉਹ ਕਮਰੇ ਚ ਰਹਿੰਦਾ ਸੀ ਉੱਥੇ ਉਹਨੇ ਸੁਸਾਈਡ ਕਰ ਲਿਆ ਜਿਸ ਦੇ ਰਿਗਾਰਡਿੰਗ ਅਸੀਂ ਉੱਥੇ ਮੌਕੇ ਤੇ ਜਾ ਕੇ ਮੋਕੇ ਤੋਂ ਸਰਕਮਸਟੈਂਸ਼ੀਅਲ ਐਵੀਡੈਂਸ ਜਿਹੜੀਆਂ ਨੇ ਉਹ ਕਲੈਕਟ ਕੀਤੀਆਂ ਨੇ ਤੇ ਐਸ ਪਰ ਸਰਕਮਸਟੈਂਸ ਉਹ ਸੁਸਾਈਡ ਹੀ ਹੈ ਫਰਦਰ ਉਹਦੇ ਆਪਣੇ ਘਰਦਿਆਂ ਨੂੰ ਇਨਫੋਰਮ ਕੀਤਾ ਗਿਆ ਉਹਨਾਂ ਦੀ ਸਟੇਟਮੈਂਟ ਲੈ ਕੇ ਜੋ ਵੀ ਉਹ ਸਟੇਟਮੈਂਟ ਦੇਣਗੇ ਉਹਦੇ ਮੁਤਾਬਕ ਸੀਮਪਲੀ ਕਾਰਵਾਈ ਅਮਲ ਚੱਲੇਗਾ ਇਹ ਜੀ ਉੱਤਰਾਖੰਡ ਦਾ ਰਹਿਣ ਵਾਲਾ ਹੈ ਇੱਥੇ ਐਜ਼ ਅ ਸ਼ੈਫ ਕੰਮ ਕਰਦਾ ਪਿਆ ਸੀ ਤੇ ਲਾਸਟ ਜੀ ਦਸੰਬਰ ਤੋਂ ਇੱਥੇ ਸਟੇ ਸੀ ਇਸ ਹੋਟਲ ਦੇ ਵਿੱਚ ਭਾਰਤ ਦੇ ਵਿੱਚ ਤੇ ਅਤੇ ਬਾਕੀ ਅਸੀਂ ਆਪਣੀ ਕਾਰਵਾਈ ਕਰ ਰਹੇ ਹਾਂ